SP ਸਾਹਿਬ ਆਟੋ ਰਿਕਸ਼ੇ ਵਾਲੇ ਦਾ ਭੇਸ ਵੱਟ ਕੇ ਇੱਕ ਹੋਟਲ ਦੇ ਵਿੱਚ ਪਹੁੰਚਦੇ ਹਨ। ਜਿਵੇਂ ਹੀ ਹੋਟਲ ਦੇ ਗੇਟ ਅੱਗੇ ਆਉਂਦੇ ਹਨ ਤਾਂ ਰੱਬ ਤੋਂ ਅਰਦਾਸਾਂ ਕਰਨ ਲੱਗ ਪੈਂਦੇ ਹਨ ਕਿ ਅੱਜ ਰੱਬਾ ਜੋ ਵੀ ਮੈਂ ਦੇਖਾਂ ਉਹ ਸਭ ਝੂਠ ਹੋਵੇ, ਝੂਠ ਹੋਵੇ। ਲੇਕਿਨ ਫਿਰ ਉਹਨਾਂ ਦਾ SP ਵਾਲਾ ਦਿਮਾਗ ਕੰਮ ਕਰਦਾ ਹੈ। ਅੰਦਰ ਜਾਂਦੇ ਹਨ, ਅੰਦਰ ਜਾਂਦੇ ਸਾਰ ਦੋ ਰੂਮ ਬੁੱਕ ਕਰਾ ਲੈਂਦੇ ਹਨ, ਇੱਕ ਦੇ ਪੈਸੇ ਦੇ ਦਿੰਦੇ ਹਨ ਅਤੇ ਕਹਿੰਦੇ ਹਨ, ਜੇਕਰ ਮੇਰਾ ਨਾਲ ਵਾਲਾ ਸਾਥੀ ਆ ਗਿਆ ਤਾਂ ਮੈਂ ਦੂਜਾ ਰੂਮ ਵੀ ਬੁੱਕ ਕਰਾ ਲਿਆਂਗਾ, ਮੈਨੂੰ ਕੁਝ ਦੇਰ ਵੇਟ ਕਰਨ ਦਿਓ। ਇੰਨਾ ਕਹਿ ਕੇ ਉਹ ਪੌੜੀਆਂ ਚੜ੍ਹ ਕੇ ਉੱਪਰ ਅਜਿਹੀ ਥਾਂ ਤੇ ਬੈਠ ਜਾਂਦੇ ਹਨ ਕਿ ਜਿੱਥੋਂ ਆਉਣ ਵਾਲੇ ਦਾ ਚਿਹਰਾ ਤਾਂ ਦਿਖ ਸਕੇ, ਲੇਕਿਨ ਉਹਨਾਂ ਨੂੰ ਕੋਈ ਵੀ ਦੇਖ ਜਾਂ ਪਛਾਣ ਨਾ ਸਕੇ। ਇੰਨਾ ਸਭ ਕੁਝ ਇੱਕ SP ਸਾਹਿਬ ਕਿਉਂ ਕਰ ਰਹੇ ਸਨ? ਕਿਉਂਕਿ ਜੇਕਰ ਹੋਟਲ ਦੇ ਵਿੱਚ ਉਹਨਾਂ ਨੂੰ ਜਾਣਾ ਹੀ ਸੀ, SP ਬਣ ਕੇ ਵੀ ਜਾ ਸਕਦੇ ਸਨ ਜਾਂ ਫਿਰ ਆਪਣੇ ਕਿਸੇ ਵੀ ਮੁਲਾਜ਼ਮ ਨੂੰ ਭੇਜ ਸਕਦੇ ਸੀ। ਇਹੋ ਜਿਹੀ ਕਿਹੜੀ ਵਜ੍ਹਾ ਸੀ ਕਿ SP ਸਾਹਿਬ ਨੂੰ ਆਪ ਉਸ ਹੋਟਲ ਦੇ ਵਿੱਚ ਆਟੋ ਰਿਕਸ਼ੇ ਵਾਲਾ ਬਣ ਕੇ ਜਾਣਾ ਪੈ ਗਿਆ? ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Puchda Punjab. ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਨਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਅਤੇ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ। ਦਰਅਸਲ ਪੰਜਾਬ ਦੇ ਇੱਕ ਸ਼ਹਿਰ ਦੇ ਵਿੱਚ, ਨਾਮ ਤਾਂ ਆਪਾਂ ਨਹੀਂ ਲੈਂਦੇ ਕਿਉਂਕਿ ਫਿਰ SP ਸਾਹਿਬ ਦੀ ਪਛਾਣ ਸਾਰਵਜਨਿਕ ਹੋ ਜਾਣੀ ਹੈ। ਉਹ SP ਸਾਹਿਬ ਬੜੇ ਇਮਾਨਦਾਰ ਸਨ, ਸੁਲਝੇ ਹੋਏ ਇਨਸਾਨ ਸਨ, ਕਦੇ ਵੀ ਕਿਸੇ ਨੇ ਉਹਨਾਂ ਨੂੰ ਗੁੱਸਾ ਕਰਦਿਆਂ ਨਹੀਂ ਦੇਖਿਆ ਸੀ। ਦੇਰ ਰਾਤ ਤੱਕ ਘਰ ਆਂਦੇ ਕਿਉਂਕਿ ਸਾਰਾ ਦਿਨ ਉਹਨਾਂ ਦਾ ਡਿਊਟੀ ਵਜੋਂ ਨਿਕਲ ਜਾਂਦਾ ਸੀ ਅਤੇ ਸਵੇਰੇ ਸਵੇਰ ਨਾਲ ਟਾਈਮ ਨਾਲ ਹੀ ਥਾਣਿਆਂ ਤੇ ਚਲੇ ਜਾਂਦੇ ਸਨ। ਕਦੇ ਕਿਹੜੇ ਥਾਣੇ ਤੇ ਜਾ ਕੇ ਕੰਮ ਕਰਦੇ ਅਤੇ ਕਦੇ ਕਿਹੜੇ ਤੇ। ਆਪਣੇ ਆਪਸ ਤਾਂ ਘੱਟ ਹੀ ਜਾਂਦੇ ਸੀ ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਜੇਕਰ ਮੈਂ ਚੰਗੀ ਤਰ੍ਹਾਂ ਕੰਮ ਕਰਨਾ ਚਾਹੁੰਦਾ ਹਾਂ ਤਾਂ ਜ਼ਮੀਨ ਨਾਲ ਜੁੜ ਕੇ ਕੰਮ ਕਰਨਾ ਪਵੇਗਾ, ਤਾਂ ਹੀ ਮੈਂ ਲੋਕਾਂ ਦੇ ਸੱਚੇ ਮਸਲੇ ਹੱਲ ਕਰ ਸਕਦਾ ਹਾਂ। ਆਫਿਸ ਦੇ ਵਿੱਚ ਬਹਿ ਕੇ ਏਸੀ ਦੀ ਹਵਾ ਦੇ ਵਿੱਚ ਤਾਂ ਸਾਰੇ ਹੀ ਕੰਮ ਕਰਦੇ ਹਨ, ਨਤੀਜਾ ਸਭ ਦੇ ਸਾਹਮਣੇ ਹੈ। ਬੜੇ ਮਸ਼ਹੂਰ ਸਨ, ਸਾਰੇ ਉਹਨਾਂ ਦੇ ਰਵੱਈਏ ਨੂੰ ਪਸੰਦ ਕਰਦੇ ਸਨ। ਉਹਨਾਂ ਦੀ ਪਤਨੀ ਦੇਖਣ ਦੇ ਵਿੱਚ ਕਾਫੀ ਖੂਬਸੂਰਤ ਸੀ, ਲੇਕਿਨ ਉਹ ਆਪਣੀ ਪਤਨੀ ਨੂੰ ਬਿਲਕੁਲ ਵੀ ਸਮਾਂ ਨਹੀਂ ਦੇ ਸਕਦੇ ਸਨ। ਇੱਕ ਦਿਨ ਕੀ ਹੁੰਦਾ ਹੈ ਕਿ SP ਸਾਹਿਬ ਐਸੇ ਤਰ੍ਹਾਂ ਕਿਸੇ ਥਾਣੇ ਦੇ ਵਿੱਚ ਕਿਸੇ ਕੇਸ ਨੂੰ ਲੈ ਕੇ ਕੰਮ ਕਰ ਰਹੇ ਸਨ। ਬੜਾ ਹੀ ਜ਼ਰੂਰੀ ਕੇਸ ਸੀ। ਇੰਨੇ ਦੇ ਵਿੱਚ ਹੀ ਉਹਨਾਂ ਨੂੰ ਆਪਣੇ ਪੜੋਸੀ ਦਾ ਫੋਨ ਆ ਜਾਂਦਾ ਹੈ। ਫੋਨ ਚੁੱਕਦੇ ਹਨ ਅਤੇ ਸੋਚਦੇ ਹਨ ਕਿ ਅੱਜ ਸ਼ਾਮ ਨੂੰ ਹੋਣ ਵਾਲੇ ਕ੍ਰਿਕਟ ਮੈਚ ਬਾਰੇ ਪੁੱਛਦੇ ਹੋਣੇ, ਤਾਂ ਕਰਕੇ ਫੋਨ ਚੁੱਕਦੇ ਹੀ ਆਖਦੇ ਹਨ, ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ, ਮੈਂ ਅੱਜ ਸ਼ਾਮ ਨੂੰ ਹੋਣ ਵਾਲੇ ਕ੍ਰਿਕਟ ਮੈਚ ਦੇ ਵਿੱਚ ਜ਼ਰੂਰ ਪਹੁੰਚ ਜਾਵਾਂਗਾ ਦੋਸਤ, ਤੁਸੀਂ ਬਿਲਕੁਲ ਫਿਕਰ ਨਾ ਕਰੋ। ਇੰਨਾ ਕਹਿੰਦੇ ਹੀ ਫੋਨ ਰੱਖਣ ਦੀ ਕੋਸ਼ਿਸ਼ ਕਰਦੇ ਹਨ, ਲੇਕਿਨ ਅੱਗੋਂ ਜਿਹੜਾ ਪੜੋਸੀ ਦੋਸਤ ਸੀ ਉਹ ਬੋਲਦਾ ਹੈ, ਨਹੀਂ, ਮੈਂ ਹੋਰ ਚੀਜ਼ ਬਾਰੇ ਗੱਲ ਕਰਨੀ ਹੈ। ਤਾਂ SP ਸਾਹਿਬ ਕਹਿੰਦੇ ਹਨ, ਦੱਸੋ ਜੀ, ਕੋਈ ਗੱਲ ਨਹੀਂ, ਆਪਾਂ ਗੱਲ ਕਰ ਲਾਂਗੇ, ਕਿਹੜੀ ਗੱਲ ਹੈ? ਇੰਨੇ ਦੇ ਵਿੱਚ ਪੜੋਸੀ ਦੀ ਆਵਾਜ਼ ਥੋੜੀ ਜਿਹੀ ਦਬ ਜਾਂਦੀ ਹੈ। ਉਹ ਕਹਿੰਦਾ ਹੈ, ਪਹਿਲਾਂ ਇੱਕ ਗੱਲ ਦੱਸੋ, ਆਪਣਾ ਮਨ ਥੋੜਾ ਖੁੱਲਾ ਰੱਖਿਓ, ਜੋ ਮੈਂ ਤੁਹਾਨੂੰ ਕਹਿਣ ਲੱਗਾ ਹਾਂ ਉਹ ਹੋ ਸਕਦਾ ਹੈ ਆਪਣੀ ਦੋਸਤੀ ਦੇ ਵਿੱਚ ਫਿੱਕ ਪਾ ਦੇ, ਤੁਸੀਂ ਮੇਥੋਂ ਗੁੱਸਾ ਹੋ ਜਾਵੋ। SP ਸਾਹਿਬ ਕਹਿੰਦੇ, ਦੋਸਤਾਂ ਦੇ ਵਿੱਚ ਕਦੇ ਵੀ ਇੰਨੀ ਜਲਦੀ ਫਿੱਕ ਨਹੀਂ ਪੈਂਦਾ। ਚੰਗੇ ਦੋਸਤ ਕਦੇ ਵੀ ਆਪਣੇ ਦੋਸਤ ਦੀ ਇੱਕ ਗੱਲ ਪਿੱਛੇ ਦੋਸਤੀ ਨਹੀਂ ਛੱਡਦੇ। ਤੁਸੀਂ ਕਿਉਂ ਨਾ ਖੁੱਲੇ ਮਨ ਨਾਲ ਜੋ ਵੀ ਕਹਿਣਾ ਹੈ ਕਹੋ, ਮੈਂ ਤੁਹਾਡੀ ਕਿਸੇ ਗੱਲ ਦਾ ਗੁੱਸਾ ਨਹੀਂ ਕਰਿਆ, ਨਾ ਹੀ ਕਦੇ ਕਰਾਂਗਾ। ਤੁਸੀਂ ਦੱਸੋ ਤਾਂ ਸਹੀ, ਬਸ ਜੋ ਵੀ ਕਹਿਓ ਉਹ ਬਿਲਕੁਲ ਪ੍ਰੂਫ ਨਾਲ, ਤੁਹਾਡੇ ਕੋਲ ਜੋ ਸੱਚ ਹੋਵੇ ਉਹੀ ਕਹਿਓ। ਤਾਂ ਅੱਗੋਂ ਪੜੋਸੀ ਕਹਿੰਦਾ ਹੈ, ਜੀ ਬਿਲਕੁਲ, ਮੇਰੇ ਕੋਲ ਸਾਰੇ ਪ੍ਰੂਫ ਹਨ, ਜੋ ਵੀ ਮੈਂ ਕਹਿਣ ਲੱਗਾ ਹਾਂ ਉਸਦੇ ਮੇਰੇ ਕੋਲ ਪੱਕੇ ਸਬੂਤ ਹਨ, ਤਾਂ ਹੀ ਮੈਂ ਇੰਨੀ ਵੱਡੀ ਗੱਲ ਤੁਹਾਨੂੰ ਕਹਿਣ ਲੱਗਾ ਹਾਂ। SP ਸਾਹਿਬ ਕਹਿੰਦੇ ਹਨ, ਦੱਸ ਤਾਂ ਸਹੀ ਕਿਹੜੀ ਗੱਲ ਹੈ, ਇੱਕ ਘੰਟੇ ਦੀ ਬੁਝਾਰਤਾਂ ਪਾਈ ਜਾਣਾ ਹੈ, ਹੋਰ ਨਾ ਬੁਝਾਰਤਾਂ ਪਾ, ਦੱਸ ਖਾਂ ਸਹੀ ਐਡੀ ਕਿੱਡੀ ਕੁ ਵੱਡੀ ਗੱਲ ਹੈ ਜਿਹੜੀ ਕਿ ਤੂੰ ਇੰਨੇ ਅੜਦੇ ਤਰੀਕੇ ਨਾਲ ਦੱਸ ਰਿਹਾ ਹੈ। ਮੈਂ ਸਾਰਾ ਦਿਨ ਲੋਕਾਂ ਦੇ ਵਿੱਚ ਰਹਿੰਦਾ ਹਾਂ, ਰੋਜ਼ ਮੇਰੇ ਕੋਲ 150 ਤਰ੍ਹਾਂ ਦੇ ਕੇਸ ਆਉਂਦੇ ਹਨ, ਰੋਜ਼ ਮੈਂ ਕਿੰਨੇ ਹੀ ਕੇਸ ਹੱਲ ਕਰਦਾ ਹਾਂ, ਸਾਰੀ ਦੁਨੀਆ ਨਾਲ ਮੈਂ ਵਾਕਿਫ ਹਾਂ, ਮੈਨੂੰ ਕੁਝ ਵੀ ਹੁਣ ਜ਼ਿਆਦਾ ਚੌਂਕਾਉਣ ਵਾਲਾ ਨਹੀਂ ਲੱਗਦਾ, ਸਾਰਾ ਕੁਝ ਆਮ ਜਿਹਾ ਲੱਗਦਾ ਹੈ। ਇੰਨੇ ਦੇ ਵਿੱਚ ਹੀ ਦੋਸਤ ਬੋਲ ਪੈਂਦਾ ਹੈ ਕਿ ਮੈਂ ਕੁਝ ਦੱਸਣ ਲੱਗਾ ਹਾਂ ਤੇਰੀ ਪਤਨੀ ਦੇ ਬਾਰੇ, ਤੇਰੀ ਪਤਨੀ ਦਾ ਚਰਿੱਤਰ ਠੀਕ ਨਹੀਂ ਹੈ। ਅਕਸਰ ਹੀ ਘਰ ਦੇ ਵਿੱਚ ਅਣਜਾਣ ਬੰਦੇ ਜਦੋਂ ਤੁਸੀਂ ਘਰੋਂ ਚਲੇ ਜਾਂਦੇ ਹੋ ਆਉਂਦੇ ਹਨ ਅਤੇ ਕਈ ਕਈ ਘੰਟੇ ਘਰ ਦੇ ਵਿੱਚ ਬਿਤਾਉਂਦੇ ਹਨ ਅਤੇ ਕਈ ਵਾਰ ਜਦੋਂ ਤੁਸੀਂ ਜਾਂਦੇ ਹੋ ਤਾਂ ਤੁਹਾਡੀ ਪਤਨੀ ਘਰ ਦੇ ਵਿੱਚ ਨਹੀਂ ਹੁੰਦੀ। ਮੈਂ ਕਿੰਨੀ ਵਾਰ ਗੌਰ ਕੀਤੀ ਹੈ, ਤੁਹਾਨੂੰ ਦੱਸਣ ਲੱਗਾ ਸਾਂ, ਲੇਕਿਨ ਮੇਰੀ ਜ਼ੁਬਾਨ ਲੜਖੜਾ ਜਾਂਦੀ ਸੀ, ਮੇਰੀ ਕਦੇ ਹਿੰਮਤ ਨਹੀਂ ਬਣੀ। ਅੱਜ ਮੈਂ ਤੁਹਾਨੂੰ ਦੱਸਣ ਲੱਗਾ ਹਾਂ, ਕਿਰਪਾ ਕਰਕੇ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਖੁੱਲੇ ਮਨ ਨਾਲ ਜ਼ਰੂਰ ਸੋਚਿਓ। ਇੰਨੀ ਗੱਲ ਸੁਣਦਿਆਂ SP ਸਾਹਿਬ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਲੇਕਿਨ SP ਸਾਹਿਬ ਕੰਨ ਦੇ ਕੱਚੇ ਨਹੀਂ ਸਨ, ਕਿਉਂਕਿ ਉਹ ਰੋਜ਼ ਹੀ ਇਸ ਤਰ੍ਹਾਂ ਦੇ ਕੇਸ ਸੁਣਦੇ ਹਨ, ਤਾਂ ਕਰਕੇ ਉਹ ਸੌਖਾ ਜਿਹਾ ਯਕੀਨ ਨਹੀਂ ਕਰਦੇ। ਉਹ ਕਹਿੰਦੇ ਹਨ, ਕੋਈ ਗੱਲ ਨਹੀਂ, ਜੇਕਰ ਕਿੰਨਾ ਮਰਜ਼ੀ ਮੇਰਾ ਵੱਡਾ ਦੋਸਤ ਹੋਵੇ, ਲੇਕਿਨ ਆਪਣੀ ਪਤਨੀ ਬਾਰੇ ਇਸ ਤਰ੍ਹਾਂ ਕੋਈ ਵੀ ਗੱਲ ਕਰਦੇ ਤਾਂ ਇੰਨੀ ਸੌਖੀ ਆਪਣੀ ਪਤਨੀ ਦੇ ਨਾਲ ਰਿਸ਼ਤਾ ਨਹੀਂ ਤੋੜਨ ਵਾਲੇ ਹਨ। ਉਹਨਾਂ ਦੇ ਮਨ ਦੇ ਵਿੱਚ ਕੋਈ ਵੀ ਸ਼ੱਕ ਨਹੀਂ ਆਂਦਾ, ਲੇਕਿਨ ਫਿਰ ਵੀ ਆਪਣੇ ਮਨ ਦੀ ਤਸੱਲੀ ਵਾਸਤੇ ਆਪਣੇ ਦੋਸਤ ਨੂੰ ਕਹਿ ਦਿੰਦੇ ਹਨ ਕਿ ਅਗਲੀ ਵਾਰ ਜਦੋਂ ਵੀ ਮੇਰੀ ਪਤਨੀ ਬਾਹਰ ਜਾਵੇ ਤਾਂ ਮੈਨੂੰ ਤੂੰ ਜ਼ਰੂਰ ਦੱਸ ਦੀਂ। ਇੰਨਾ ਕਹਿ ਕੇ SP ਸਾਹਿਬ ਫੋਨ ਕੱਟ ਦਿੰਦੇ ਹਨ ਅਤੇ ਆਪਣੇ ਰੋਜ਼ ਦੇ ਕੰਮਾਂ ਕਾਰਾਂ ਦੇ ਵਿੱਚ ਬਿਜੀ ਹੋ ਜਾਂਦੇ ਹਨ। ਇਸੇ ਤਰ੍ਹਾਂ ਦਿਨ ਬੀਤਦੇ ਹਨ, ਘਰੇ ਆਉਂਦੇ ਹਨ। ਘਰ ਆ ਕੇ SP ਸਾਹਿਬ ਆਪਣੀ ਪਤਨੀ ਨੂੰ ਪੁੱਛਦੇ ਹਨ ਕਿ ਦੱਸ ਤਾਂ ਸਹੀ ਭਗਵਾਨੇ, ਕੋਈ ਪਰੇਸ਼ਾਨੀ ਤਾਂ ਨਹੀਂ ਤੈਨੂੰ? ਮੈਥੋਂ ਕੋਈ ਤਕਲੀਫ ਹੋਵੇ, ਕੋਈ ਗੁੱਸਾ ਗਿਲਾ ਹੋਵੇ, ਕਿਸੇ ਗੱਲ ਦੀ ਪਰੇਸ਼ਾਨੀ ਹੋਵੇ, ਇੱਕ ਵਾਰ ਦੱਸ ਦੇ, ਮੈਂ ਤੇਰੀਆਂ ਸਾਰੀਆਂ ਮੁਸ਼ਕਲਾਂ ਨੂੰ ਹੱਲ ਕਰ ਦਿਆਂਗਾ।
SP ਸਾਹਿਬ ਦੀ ਪਤਨੀ ਅੱਗੋਂ ਪੁੱਛਦੀ ਹੈ, ਕੀ ਗੱਲ ਹੋ ਗਈ? ਕਦੇ ਤੁਸੀਂ ਇੰਨੀ ਡੂੰਘਾਈ ਨਾਲ ਮੇਰੇ ਨਾਲ ਗੱਲ ਨਹੀਂ ਕੀਤੀ, ਅੱਜ ਕੀ ਹੋ ਗਿਆ? ਦੱਸੋ ਤਾਂ ਸਹੀ, ਕੋਈ ਗੱਲ ਤਾਂ ਨਹੀਂ ਹੋ ਗਈ? SP ਸਾਹਿਬ ਕਹਿੰਦੇ, ਨਹੀਂ ਨਹੀਂ, ਕੋਈ ਗੱਲ ਨਹੀਂ, ਜੇਕਰ ਤੇਰੇ ਦਿਮਾਗ ਦੇ ਵਿੱਚ ਕੁਝ ਵੀ ਹੈ ਤੂੰ ਅੱਜ ਬੋਲ ਸਕਦੀ ਹੈ। ਲੇਕਿਨ ਪਤਨੀ ਅੱਗੋਂ ਕੁਝ ਨਹੀਂ ਬੋਲਦੀ ਅਤੇ ਕਹਿੰਦੀ ਹੈ, ਤੁਸੀਂ ਜ਼ਿਆਦਾ ਹੀ ਟੈਨਸ਼ਨਾਂ ਲੈਣ ਲੱਗ ਗਏ ਹੋ, ਮੈਨੂੰ ਲੱਗਦਾ ਤੁਸੀਂ ਕਈ ਦਿਨਾਂ ਦੇ ਢੰਗ ਤਰ੍ਹਾਂ ਸੋਏ ਨਹੀਂ, ਤੁਹਾਨੂੰ ਨੀਂਦ ਦੀ ਜ਼ਰੂਰਤ ਹੈ। ਆਹ ਲਓ ਗੋਲੀਆਂ, ਇਹ ਖਾ ਕੇ ਆਰਾਮ ਨਾਲ ਸੋ ਜਾਵੋ, ਤੁਸੀਂ ਫਿਕਰ ਨਾ ਕਰੋ, ਮੈਂ ਸਭ ਕੁਝ ਸੰਭਾਲ ਲਾਂਗੀ। ਇੰਨਾ ਕਹਿੰਦੇ ਹੀ ਪਤਨੀ ਖਾਣਾ ਲਿਆਂਦੀ ਹੈ ਅਤੇ ਇੱਕ ਗੋਲੀ SP ਸਾਹਿਬ ਨੂੰ ਦੇ ਦਿੰਦੀ ਹੈ। SP ਸਾਹਿਬ ਗੋਲੀ ਲੈਂਦੇ ਹੀ ਨੀਂਦ ਦੇ ਵਿੱਚ ਹੋ ਜਾਂਦੇ ਹਨ, ਗੂੜ੍ਹੀ ਨੀਂਦ ਸੋ ਜਾਂਦੇ ਹਨ। ਸਵੇਰੇ ਚੈਨ ਨਾਲ ਉੱਠਦੇ ਹਨ ਅਤੇ ਆਪਣੇ ਆਫਿਸ ਦੇ ਵਿੱਚ ਚਲੇ ਜਾਂਦੇ ਹਨ। ਇੰਨਾ ਸਭ ਕੁਝ ਹੋਣ ਦੇ 2-3 ਦਿਨਾਂ ਬਾਅਦ ਹੀ SP ਸਾਹਿਬ ਕੋਲੇ ਫੋਨ ਆਂਦਾ ਹੈ ਪੜੋਸੀ ਦਾ। ਉਹ ਕਹਿੰਦਾ ਹੈ ਕਿ ਅੱਜ ਫੇਰ ਦੁਬਾਰਾ ਘਰੋਂ ਬਾਹਰ ਨਿਕਲੇ ਹਨ, ਬਾਕੀ ਤੁਸੀਂ ਦੇਖ ਲਿਓ। ਇੰਨਾ ਸਭ ਕੁਝ ਦੇਖਦੇ ਹੀ SP ਸਾਹਿਬ ਸਾਰਾ ਕੁਝ ਪਲਾਨ ਆਪਣੇ ਦਿਮਾਗ ਵਿੱਚ ਬਣਾਏ ਰੱਖੇ ਸਨ। SP ਸਾਹਿਬ ਨੇ ਇੱਕ ਹਵਲਦਾਰ ਨੂੰ ਕੰਮ ਤੇ ਲਗਾ ਰੱਖਿਆ ਸੀ ਕਿ ਜਿਵੇਂ ਹੀ ਘਰ ਤੋਂ ਬਾਹਰ ਨਿਕਲਣ, ਇਹਨਾਂ ਦਾ ਤੁਸੀਂ ਪਿੱਛਾ ਕਰਨਾ ਹੈ ਅਤੇ ਕੀ ਦੇਖਣਾ ਹੈ ਕਿੱਥੇ ਜਾਂਦੇ ਹਨ। ਕਈ ਵਾਰ ਕੋਈ ਦੋਸਤ ਮਿੱਤਰ ਹੁੰਦਾ ਹੈ, ਆਪਾਂ ਐਵੇਂ ਸ਼ੱਕ ਕਰ ਬੈਠਦੇ ਹਾਂ, ਜਾਂ ਫਿਰ ਕਈ ਵਾਰ ਕੋਈ ਰਿਸ਼ਤੇਦਾਰ ਭਾਈ ਬੰਧੂ ਹੁੰਦਾ ਹੈ, ਐਵੇਂ ਸ਼ੱਕ ਕਰਨਾ ਠੀਕ ਨਹੀਂ। ਤਾਂ ਕਰਕੇ SP ਸਾਹਿਬ ਉਸ ਹਵਲਦਾਰ ਨੂੰ ਖਾਸ ਸੰਕੇਤ ਦੇ ਦਿੰਦੇ ਹਨ। ਇੰਨੇ ਦੇ ਵਿੱਚ ਹੀ SP ਸਾਹਿਬ ਨੂੰ ਪੜੋਸੀ ਦਾ ਹੀ ਫੋਨ ਆਂਦਾ ਹੈ, ਕਹਿੰਦਾ ਹੈ ਕਿ ਇਸ ਹੋਟਲ ਦੇ ਵਿੱਚ ਸ਼ਾਇਦ ਮੈਨੂੰ ਸ਼ੱਕ ਹੈ, ਮੇਰੇ ਇੱਕ ਜਾਣਕਾਰ ਕਹਿ ਰਿਹਾ ਸੀ ਕਿ ਅੱਜ ਫਲਾਣਾ ਬੰਦਾ ਜਿਹੜਾ ਕਿ ਤੁਹਾਡੇ ਘਰ ਅਕਸਰ ਆਂਦਾ ਰਹਿੰਦਾ ਹੈ, ਅੱਜ ਇਸ ਹੋਟਲ ਦੇ ਵਿੱਚ ਜਾਵੇਗਾ, ਤੁਸੀਂ ਜ਼ਰੂਰ ਉੱਥੇ ਪਹਿਲਾਂ ਹੀ ਪਹੁੰਚ ਜਾਵੋ ਅਤੇ ਰੰਗੇ ਹੱਥੀਂ ਸਾਰਾ ਕੁਝ ਫੜ ਲਿਓ। ਇੰਨਾ ਸਭ ਕੁਝ ਸੁਣਦੇ ਹੀ SP ਸਾਹਿਬ ਤੁਰੰਤ ਆਪਣੇ ਕੰਮ ਤੋਂ ਛੁੱਟੀ ਲੈਂਦੇ ਹਨ ਅਤੇ ਇੱਕ ਆਟੋ ਰਿਕਸ਼ੇ ਵਾਲੇ ਦਾ ਭੇਸ ਵੱਟ ਲੈਂਦੇ ਹਨ। ਆਟੋ ਰਿਕਸ਼ੇ ਵਾਲੇ ਦਾ ਭੇਸ ਵੱਟ ਕੇ ਉਹ ਹੋਟਲ ਦੇ ਵਿੱਚ ਚਲੇ ਜਾਂਦੇ ਹਨ ਅਤੇ ਉੱਥੇ ਜਾ ਕੇ ਇੰਤਜ਼ਾਰ ਕਰਨ ਲੱਗ ਪੈਂਦੇ ਹਨ ਕਿ ਕਦੋਂ ਕੋਈ ਆਵੇ। ਉਹਨਾਂ ਦਾ ਇੰਤਜ਼ਾਰ ਖਤਮ ਹੋ ਜਾਂਦਾ ਹੈ। ਉਹ ਆਦਮੀ ਜਿਸ ਦੀ ਫੋਟੋ ਪੜੋਸੀ ਨੇ ਭੇਜੀ ਸੀ ਅਤੇ ਕਹਿੰਦੇ ਹਨ ਕਿ ਇਹ ਆਦਮੀ ਇੱਥੇ ਆ ਗਿਆ ਹੈ। ਹੁਣ ਉਹਨਾਂ ਦੇ ਨਾਲ ਇੱਕ ਔਰਤ ਸੀ ਜਿਹੜੀ ਕਿ ਮੂੰਹ ਲਵੇਟ ਰੱਖਿਆ ਸੀ, ਲੇਕਿਨ ਪਛਾਣ ਨਹੀਂ ਆ ਰਹੀ ਸੀ। SP ਸਾਹਿਬ ਨੂੰ ਲੱਗਿਆ ਕਿਤੇ ਹੋਰ ਕੋਈ ਔਰਤ ਨਾ ਹੋਵੇ, ਮੈਂ ਐਵੇਂ ਬਖੇੜਾ ਕਰ ਦਿਆਂ। ਉਹਨਾਂ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਅਸਲ ਦੇ ਵਿੱਚ ਕਿ ਮੇਰੇ ਨਾਲ ਆਹ ਸਭ ਕੁਝ ਹੋ ਸਕਦਾ ਹੈ। ਬੜੇ ਸੁਲਝੇ ਹੋਏ ਧਾਰਮਿਕ ਇਨਸਾਨ ਸਨ, ਉਹਨਾਂ ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਮੇਰੇ ਨਾਲ ਆਹ ਦਿਨ ਵੀ ਆਣਗੇ। ਇੰਨਾ ਸਭ ਕੁਝ ਹੋਣ ਤੋਂ ਬਾਅਦ SP ਸਾਹਿਬ ਉੱਥੇ ਹੀ ਬੈਠੇ ਰਹਿੰਦੇ ਹਨ। SP ਸਾਹਿਬ ਇੱਕ ਗੁਪਤ ਫੋਟੋ ਦੋਨਾਂ ਦੀ ਕਮਰੇ ਦੇ ਵਿੱਚ ਜਾਂਦਿਆਂ ਦੀ ਖਿੱਚ ਲੈਂਦੇ ਹਨ ਅਤੇ ਉੱਥੇ ਹੀ ਕਿੰਨਾ ਹੀ ਟਾਈਮ ਇੰਤਜ਼ਾਰ ਕਰਦੇ ਹਨ। ਇੱਥੇ ਹੀ ਇੱਕ ਬੰਦੇ ਦੀ ਸਮਝਦਾਰੀ ਦਾ ਪਤਾ ਲੱਗਦਾ ਹੈ। ਉਹ ਉੱਥੇ ਕੋਈ ਵੀ ਬਖੇੜਾ ਖੜਾ ਨਹੀਂ ਕਰਦੇ। ਜੇਕਰ ਕੋਈ ਆਮ ਬੰਦਾ ਹੁੰਦਾ ਉੱਥੇ ਹੀ ਸਾਰਾ ਕੁਝ ਕਰ ਲੈਂਦਾ ਅਤੇ ਆਪਦੀ ਬੇਇੱਜ਼ਤੀ ਕਰਾਂਦਾ, ਨਾਲ ਹੀ ਉਸ ਔਰਤ ਦੀ ਜ਼ਿੰਦਗੀ ਵੀ ਖਰਾਬ ਕਰ ਦਿੰਦਾ। ਲੇਕਿਨ SP ਸਾਹਿਬ ਕਾਫੀ ਸੁਲਝੇ ਹੋਏ ਧਾਰਮਿਕ ਇਨਸਾਨ ਸਨ। ਉਹ ਫਿਰ ਕਹਿੰਦੇ ਹਨ, ਕੋਈ ਗੱਲ ਨਹੀਂ, ਜੇਕਰ ਮੇਰੇ ਨਾਲ ਆਹ ਸਭ ਕੁਝ ਹੋ ਗਿਆ ਹੈ, ਮੈਂ ਮਾੜਾ ਕਿਸੇ ਦਾ ਨਹੀਂ ਸੋਚਣਾ, ਚਲੋ ਜੋ ਵੀ ਹੈ ਸਾਰਿਆਂ ਦਾ ਭਲਾ ਹੋਵੇ, ਆਪਾਂ ਸਾਰਿਆਂ ਦਾ ਭਲਾ ਚਾਹੁੰਦੇ ਹਾਂ। SP ਸਾਹਿਬ ਆਪਣੇ ਤੇ ਹੋਏ ਧੋਖੇ ਦਾ ਵਜਨ ਸਹਿ ਜਾਂਦੇ ਹਨ ਅਤੇ ਤੁਰੰਤ ਚੁੱਪਚਾਪ ਆਪਣੇ ਘਰ ਲੌਟ ਆਉਂਦੇ ਹਨ। ਘਰੇ ਪਤਨੀ ਉਹਨਾਂ ਨੂੰ ਉਹਨਾਂ ਤੋਂ ਪਹਿਲਾਂ ਮਿਲਦੀ ਹੈ ਅਤੇ ਆ ਕੇ ਪਤਨੀ ਉਹਨਾਂ ਨੂੰ ਕਹਿੰਦੀ ਹੈ, ਲਿਆਓ ਜੀ, ਮੈਂ ਤੁਹਾਡੇ ਲਈ ਚਾਹ ਬਣਾਈ ਸੀ, ਇੰਨੇ 'ਚ ਤੁਸੀਂ ਆ ਵੀ ਗਏ। ਤਾਂ SP ਸਾਹਿਬ ਕਹਿੰਦੇ ਹਨ ਕਿ ਅੱਜ ਤੁਸੀਂ ਕਿੱਥੇ ਸੀ? ਪਤਨੀ ਕਹਿੰਦੀ ਹੈ, ਨਹੀਂ ਜੀ, ਮੈਂ ਤਾਂ ਘਰ ਵਿੱਚ ਹੀ ਸੀ, ਤੁਹਾਨੂੰ ਕਿਉਂ ਲੱਗਦਾ ਹੈ ਮੈਂ ਕਿਤੇ ਗਈ ਸੀ? SP ਸਾਹਿਬ ਤਸਵੀਰ ਦਿਖਾਉਂਦੇ ਹਨ ਅਤੇ ਕਹਿੰਦੇ ਹਨ, ਆ ਤੂੰ ਹੈ? ਤਾਂ ਉਹ ਪਤਨੀ ਉੱਚੀ ਉੱਚੀ ਭੁੱਬਾਂ ਮਾਰ ਰੋਣ ਲੱਗ ਪੈਂਦੀ ਹੈ, ਕਹਿੰਦੀ ਹੈ, ਮੈਨੂੰ ਨਹੀਂ ਪਤਾ ਸੀ ਤੁਸੀਂ ਮੈਨੂੰ ਦੇਖ ਲਓਗੇ, ਮੈਂ ਇੱਕ ਵਾਰ ਗਲਤੀ ਕਰ ਦਿੱਤੀ ਹੈ, ਦੁਬਾਰਾ ਨਹੀਂ ਕਰਦੀ, ਮੈਂ ਤੁਹਾਨੂੰ ਵਾਅਦਾ ਕਰਦੀ ਹਾਂ, ਬਸ ਇੱਕ ਵਾਰ ਮੈਨੂੰ ਮਾਫ ਕਰ ਦਿਓ। ਇੰਨੇ ਦੇ ਵਿੱਚ ਹੀ SP ਸਾਹਿਬ ਕਹਿੰਦੇ ਹਨ, ਕੋਈ ਗੱਲ ਨਹੀਂ, ਚਲੋ ਜੋ ਹੋਣਾ ਸੀ ਹੋ ਗਿਆ, ਹੁਣ ਉਸ ਇਨਸਾਨ ਨੂੰ ਇੱਥੇ ਘਰੇ ਬੁਲਾ ਚਾਹ ਤੇ, ਮੈਂ ਦੇਖਣਾ ਚਾਹਨਾ ਕੌਣ ਹੈ, ਕੀ ਕੰਮ ਕਰਦਾ ਹੈ ਅਤੇ ਉਸ ਨਾਲ ਥੋੜੀ ਗੱਲਬਾਤ ਕਰਨੀ ਚਾਹਨਾ ਹਾਂ। ਇੰਨੇ ਦੇ ਵਿੱਚ ਹੀ ਪਤਨੀ ਫੋਨ ਕਰਦੀ ਹੈ ਕਿ ਮੈਂ ਇਕੱਲੀ ਹਾਂ ਅਤੇ ਘਰ ਦੇ ਵਿੱਚ ਤੁਸੀਂ ਆ ਜਾਵੋ, ਮੈਂ ਤੁਹਾਡੇ ਨਾਲ ਥੋੜਾ ਹੋਰ ਸਮਾਂ ਬਿਤਾਉਣਾ ਚਾਹੁੰਦੀ ਹਾਂ। ਇੰਨੇ ਦੇ ਵਿੱਚ ਹੀ ਉਹ ਇਨਸਾਨ ਉੱਥੇ ਆ ਜਾਂਦਾ ਹੈ ਅਤੇ ਆਂਦੇ ਹੀ ਪਹਿਲਾਂ ਤਾਂ ਉਸ ਨੂੰ ਕੁਝ ਅਜੀਬ ਲੱਗਦਾ ਸੀ ਕਿ ਇੱਥੇ ਕੋਈ ਨਾ ਕੋਈ ਜ਼ਰੂਰ ਹੋਰ ਹੈ, ਲੇਕਿਨ ਫਿਰ ਉਸ ਤੇ ਯਕੀਨ ਕਰਦਾ ਹੈ ਅਤੇ ਅੰਦਰ ਆ ਜਾਂਦਾ ਹੈ। SP ਸਾਹਿਬ ਦੀ ਪਤਨੀ ਆਖਦੀ ਹੈ ਕਿ ਆ ਲੋ ਜੀ, ਆ ਗਏ। ਤਾਂ SP ਸਾਹਿਬ ਕਹਿੰਦੇ ਹਨ, ਜੀ ਚਾਹ ਬਣਾ ਕੇ ਲਿਆਓ। SP ਸਾਹਿਬ ਦੀ ਪਤਨੀ ਡਰਦੇ ਡਰਦੇ ਅੰਦਰ ਜਾਂਦੀ ਹੈ, ਚਾਹ ਬਣਾ ਕੇ ਬਾਹਰ ਰੱਖ ਲੈਂਦੀ ਹੈ। SP ਸਾਹਿਬ ਆਪਣੀ ਪਤਨੀ ਨੂੰ ਪੁੱਛਦੇ ਹਨ ਕਿ ਦੱਸੋ ਤੁਸੀਂ ਕਿੱਥੇ ਮਿਲੇ ਸੀ? ਤਾਂ ਉਹ ਕਹਿੰਦੇ ਹਨ ਕਿ ਤੁਸੀਂ ਤਾਂ ਸਾਰਾ ਦਿਨ ਬਾਹਰ ਰਹਿੰਦੇ ਸੀ, ਤਾਂ ਮੈਂ ਫੇਸਬੁੱਕ ਤੇ ਇਸ ਨਾਲ ਮਿਲੀ ਸੀ, ਉਸ ਤੋਂ ਬਾਅਦ ਸਾਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ। SP ਸਾਹਿਬ ਕਹਿੰਦਾ ਕਿ ਚਲੋ ਚਾਹ ਪੀਓ। ਉਹ ਇਨਸਾਨ ਡਰਦੇ ਮਾਰੇ ਚਾਹ ਨਹੀਂ ਪੀਂਦਾ ਕਿ ਕਿਤੇ ਕੁਝ SP ਨੇ ਮਿਲਾ ਨਾ ਦਿੱਤਾ ਹੋਵੇ। ਇਧਰੋਂ SP ਉਸ ਦਾ ਡਰ ਸਮਝ ਜਾਂਦੇ ਹਨ ਅਤੇ ਉਸ ਦੀ ਕੋਲੀ ਚਾਹ ਆਪ ਲੈ ਲੈਂਦੇ ਹਨ, ਆਪ ਦੀ ਕੋਲੀ ਉਸ ਨੂੰ ਦੇ ਦਿੰਦੇ ਹਨ ਅਤੇ ਪੀਣ ਲੱਗ ਪੈਂਦੇ ਹਨ। ਇੰਨੇ ਦੇ ਵਿੱਚ ਹੀ ਸਾਰੇ ਚਾਹ ਪੀਂਦੇ ਹਨ। SP ਹੁਣ ਦਿਮਾਗ ਲੜਾਉਂਦਾ ਹੈ ਅਤੇ ਘਰੇ ਹੀ ਵਕੀਲ ਨੂੰ ਬੁਲਾ ਲੈਂਦਾ ਹੈ ਅਤੇ ਦੋਹਾਂ ਦੇ ਵਿਆਹ ਕਰਨ ਦੀ ਪੂਰੀ ਤਿਆਰੀ ਖਿੱਚ ਲੈਂਦਾ ਹੈ। SP ਪਹਿਲਾਂ ਆਪਣੀ ਪਤਨੀ ਦੇ ਤਲਾਕ ਦੇ ਕਾਗਜ਼ਾਂ ਤੇ ਸਾਈਨ ਕਰਦਾ ਹੈ। ਉਸ ਤੋਂ ਬਾਅਦ ਪਤਨੀ ਹਾੜੇ ਕੱਢਣ ਲੱਗ ਪੈਂਦੀ ਹੈ ਕਿ ਮੈਨੂੰ ਨਾ ਛੱਡੋ, ਲੇਕਿਨ SP ਇੱਕ ਨਹੀਂ ਸੁਣਦਾ ਕਿਉਂਕਿ ਉਸ ਦਾ ਦਿਲ ਟੁੱਟ ਚੁੱਕਿਆ ਸੀ ਅਤੇ ਫਿਰ ਉਹ ਕਹਿੰਦਾ ਹੈ, ਜਿੱਥੇ ਤੁਸੀਂ ਜਾਣਾ ਚਾਹੁੰਦੇ ਹੋ ਉੱਥੇ ਰਹੋ, ਮੈਨੂੰ ਕੋਈ ਦਿੱਕਤ ਨਹੀਂ ਹੈ, ਮੈਂ ਹੋਰਾਂ ਵਾਂਗ ਕਿਸੇ ਵੀ ਤਰ੍ਹਾਂ ਦਾ ਗਲਤ ਕੰਮ ਨਹੀਂ ਕਰਾਂਗਾ, ਜਿੱਥੇ ਤੁਸੀਂ ਜਾਣਾ ਹੈ ਉੱਥੇ ਜਾਓ, ਜੇਕਰ ਤੁਸੀਂ ਮੇਰੇ ਨਾਲ ਨਹੀਂ ਰਹਿਣਾ ਨਾ ਰਹੋ, ਮੈਨੂੰ ਕੋਈ ਪਰੇਸ਼ਾਨੀ ਨਹੀਂ ਹੈ। SP ਦੀ ਇਹ ਗੱਲ ਸੁਣ ਕੇ ਪਤਨੀ ਵੀ ਚੁੱਪ ਹੋ ਜਾਂਦੀ ਹੈ ਅਤੇ ਚੁੱਪਚਾਪ ਉਸ ਤਲਾਕ ਦੇ ਕਾਗਜ਼ਾਂ ਤੇ ਸਾਈਨ ਕਰ ਦਿੰਦੀ ਹੈ ਅਤੇ ਤੁਰੰਤ ਹੀ SP ਸਾਹਿਬ ਉਹਨਾਂ ਦੋਨਾਂ ਦੇ ਕੋਰਟ ਮੈਰਿਜ ਵਾਲੇ ਫਾਰਮ ਭਰ ਦਿੰਦੇ ਹਨ ਅਤੇ ਅਗਲੇ ਹੀ ਦਿਨ ਉਹਨਾਂ ਦੋਨਾਂ ਦਾ ਆਪ ਵਿੱਚ ਰਲ ਕੇ ਵਿਆਹ ਕਰਾ ਦਿੰਦੇ ਹਨ। SP ਸਾਹਿਬ ਹੁਣ ਤਲਾਕਸ਼ੁਦਾ ਸਨ ਅਤੇ ਆਪਣੇ ਘਰ ਆ ਜਾਂਦੇ ਹਨ। 2-3 ਮਹੀਨਿਆਂ ਦੇ ਬਾਅਦ ਹੀ SP ਸਾਹਿਬ ਦੀ ਮਾਤਾ ਜੀ ਉਹਨਾਂ ਦਾ ਇੱਕ ਹੋਰ ਵਿਆਹ ਕਰਾ ਲੈਂਦੀ ਹੈ ਅਤੇ SP ਸਾਹਿਬ ਹਸੀ ਖੁਸ਼ੀ ਨਵੇਂ ਘਰ ਵਿੱਚ, ਨਵੇਂ ਪਰਿਵਾਰ ਵਿੱਚ ਰਹਿਣ ਲੱਗ ਪੈਂਦੇ ਹਨ। SP ਸਾਹਿਬ ਦੀ ਨਵੀਂ ਪਤਨੀ ਬੜੀ ਖੂਬਸੂਰਤ ਅਤੇ ਸਿਆਣੀ ਹੁੰਦੀ ਹੈ ਅਤੇ ਦੋ ਟਾਈਮ ਗੁਰੂ ਘਰ ਜਾਂਦੀ ਹੈ, ਸਾਰੇ ਘਰ ਵਿੱਚ ਖੁਸ਼ੀਆਂ ਵੰਡਦੀ ਹੈ। ਲੇਕਿਨ ਇੱਧਰ ਜਿਹੜੀ SP ਸਾਹਿਬ ਦੀ ਤਲਾਕਸ਼ੁਦਾ ਪਤਨੀ ਹੈ, ਉਹ ਬੜੇ ਦੁੱਖਾਂ ਦੇ ਵਿੱਚ ਰਹਿੰਦੀ ਹੈ ਕਿਉਂਕਿ ਜਿਸ ਨਾਲ ਉਹ ਪਿਆਰ ਕਰ ਬੈਠੀ ਸੀ ਉਸ ਦੇ ਬਾਰੇ ਕਦੇ ਉਸਨੇ ਪਤਾ ਹੀ ਨਹੀਂ ਕੀਤਾ ਵੀ ਕਰਦਾ ਕੀ ਹੈ। ਉਹ ਦਰਅਸਲ ਇੱਕ ਛੋਟਾ ਹਾਥੀ ਯਾਨੀ ਟਰੱਕ ਚਲਾਉਂਦਾ ਹੈ ਅਤੇ ਉਸ ਦੇ ਨਾਲ ਹੀ ਆਪਣਾ ਪੇਟ ਪੂਜਾ ਕਰਦਾ ਹੈ। ਉਸ ਦੇ ਕੋਲ ਤਾਂ ਪਹਿਲਾਂ ਵੀ ਆਪਣੇ ਜੋਗੇ ਪੈਸੇ ਨਹੀਂ ਸਨ, ਹੁਣ ਇੱਕ ਜੀ ਉਸ ਦੇ ਘਰ ਹੋਰ ਆ ਗਿਆ ਸੀ। ਇਧਰੋਂ SP ਸਾਹਿਬ ਦੀ ਜਿਹੜੀ ਪੁਰਾਣੀ ਪਤਨੀ ਹੈ ਤਲਾਕਸ਼ੁਦਾ, ਉਹ ਬੜੇ ਦੁੱਖ ਝੇਲਦੀ ਹੈ ਕਿਉਂਕਿ ਰੁਪਈਏ ਰੁਪਈਏ ਪਿੱਛੇ ਉਸ ਨੂੰ ਤਰਸਣਾ ਪੈਂਦਾ ਹੈ। ਪਹਿਲਾਂ ਕਿੱਥੇ ਮਹਿਲਾਂ ਦੇ ਵਿੱਚ ਰਹਿੰਦੀ ਸੀ, 24 ਘੰਟੇ ਉਸ ਦੇ ਅੱਗੇ ਪਿੱਛੇ ਨੌਕਰ ਹੁੰਦੇ ਸਨ, ਹੁਣ ਉਸ ਦੇ ਅੱਗੇ ਪਿੱਛੇ ਕੋਈ ਨਹੀਂ ਹੈ, ਸਾਰਾ ਕੰਮ ਆਪ ਕਰਨਾ ਪੈਂਦਾ ਹੈ। ਉੱਤੋਂ ਟਿਊਸ਼ਨ ਪੜ੍ਹਾ ਪੜ੍ਹਾ ਕੇ ਬੱਚਿਆਂ ਨੂੰ ਆਪਣਾ ਘਰ ਗੁਜ਼ਾਰਾ ਕਰਦੀ ਹੈ, ਬੜਾ ਪਛਤਾਉਂਦੀ ਹੈ ਅਤੇ ਹੁਣ ਕੀ ਕਰ ਸਕਦੀ ਸੀ ਜਦੋਂ ਉਸਦੇ ਆਪਦੇ ਕਰਮ ਮਾੜੇ ਹੋਣ। ਇੱਥੋਂ ਆਪਾਂ ਨੂੰ ਆਹੀ ਸਿੱਖਿਆ ਮਿਲਦੀ ਹੈ ਕਿ ਰੱਬ ਨੇ ਜਿੱਥੇ ਆਪਾਂ ਨੂੰ ਰੱਖਿਆ ਹੈ, ਉੱਥੇ ਖੁਸ਼ ਰਹਿਣਾ ਚਾਹੀਦਾ ਹੈ। ਜ਼ਿਆਦਾ ਗਲਤ ਕਰਨ ਨਾਲ ਆਪਦੇ ਨਾਲ ਕਰਮ ਮਾੜੇ ਹੋ ਜਾਂਦੇ ਹਨ। ਜੇਕਰ ਆਪਾਂ ਕਿੱਕਰ ਬੀਜਾਂਗੇ ਤਾਂ ਅੱਗੋਂ ਕਿੱਕਰ ਹੀ ਉੱਗਣੇ ਹਨ, ਕੋਈ ਦਾਖਾਂ ਉੱਗਣ ਵਾਲੀਆਂ ਨਹੀਂ ਹਨ। ਆਪਾਂ ਨੂੰ ਆਤਮ ਸੰਤੁਸ਼ਟੀ ਰੱਖਣੀ ਚਾਹੀਦੀ ਹੈ। ਚਲੋ ਜੀ, ਦੱਸੋ ਤੁਸੀਂ ਕਿ SP ਸਾਹਿਬ ਨੇ ਪਤਨੀ ਨਾਲ ਜੋ ਕੀਤਾ ਸਹੀ ਸੀ ਜਾਂ ਫਿਰ ਨਹੀਂ? ਕਿਉਂਕਿ ਪਤਨੀ ਨੂੰ ਤਾਂ ਕੀਏ ਦੀ ਸਜ਼ਾ ਆਪ ਹੀ ਮਿਲ ਗਈ। SP ਸਾਹਿਬ ਆਪਦੇ ਘਰੇ ਖੁਸ਼ ਸਨ। ਜੇਕਰ SP ਸਾਹਿਬ ਉੱਥੇ ਕੁਝ ਹੋਰ ਕਰਦੇ ਜਾਂ ਬਖੇੜਾ ਕਰਦੇ, ਹੋ ਸਕਦਾ ਸੀ ਉਸ ਨਾਲ ਜ਼ਿਆਦਾ ਨੁਕਸਾਨ ਹੋ ਜਾਂਦਾ ਅਤੇ SP ਸਾਹਿਬ ਦਾ ਦੁਬਾਰਾ ਘਰ ਹੱਸਦਾ ਵਸਦਾ ਨਾ ਹੁੰਦਾ। ਲੇਕਿਨ ਇੱਥੇ ਉਹਨਾਂ ਨੇ ਸਮਝਦਾਰੀ ਦਿਖਾਈ ਅਤੇ ਜੋ ਵੀ ਉਹਨਾਂ ਤੋਂ ਬਣ ਪਿਆ ਉਹ ਉਹਨਾਂ ਨੇ ਕੀਤਾ। ਦੱਸੋ ਜੀ ਕਮੈਂਟ ਦੇ ਵਿੱਚ ਤੁਹਾਡੀ ਕੀ ਰਾਏ ਹੈ? ਤੁਹਾਡੇ ਕਮੈਂਟ ਦਾ ਅਸੀਂ ਇੰਤਜ਼ਾਰ ਕਰਾਂਗੇ। ਦੇਖਦੇ ਰਹੋ ਸਾਡਾ ਚੈਨਲ Puchda Punjab. ਧੰਨਵਾਦ।